ਲੈ ਬਾਈ ਹੁਣ ਤੇਰਾ ਬੇਦਾ ਮੇਮਣਾ ਆ ਇੱਕ ਤਾਂ ਬੇ ਦੇ ਲੈ।
ਖੜਾ ਹੋ ਬਈ ਮਾੜਾ ਜਿਹਾ।
ਜਾਂ ਜਿਹੜਾ ਜਾਂ ਤੈਨੂੰ ਪੁੱਗ ਦੇ ਦੀ।
ਆ ਫਿਰ ਤੂੰ ਆਪ ਹੀ ਕਰ ਦੇ।
ਨਾ ਫੜ।
ਲਾ ਹੋ ਜਾ।
2000 ਦੇਤਾ ਯਾਰ।
ਕਿੰਨੇ ਦਾ ਹੋਰ?
ਵੇਚਣੀ ਨਹੀਂ ਹੈ।
ਕਿੰਨੇ ਦਾ ਵੇਚਣਾ?
4000 ਦਾ।
ਚਾਰ ਦਾ ਨਹੀਂ ਦੇ ਬਾਈ ਆਦਮੀ ਕਾ ਯਾਰ ਕਾੜ ਚਾਰ ਦਾ ਲੈਂਦੇ ਨਹੀਂ ਹੈਗੇ।
ਉਹ ਵੀ ਦੋ ਦਾ ਵੀ ਘੱਟ ਆ ਚਾਚਾ।
ਫਿਰ ਹੁਣ ਦਾ ਮਾਦਾ 1500 ਰੁਪਏ ਮਾਦਾ 500 ਚੱਕ ਯਾਰ ਇਹ ਆ ਲੈ ਲੂ।
4000 ਦੇ।
2500 ਦੇ ਦਈਏ?
ਨਹੀਂ।
3000 ਦੇ ਦਈਏ?
ਨਾ ਜੀ ਨਾ।
ਲਾ ਉਹ ਯਾਰ ਬਣਾ ਯਾਰ ਨਿਬੜਨੇ ਕੰਮ ਯਾਰ।
ਕੌਣੀ ਕਰਕੇ ਰਾਂ।
ਚੱਲ।
ਮੇਰੇ ਕੇਰਾਂ ਟਾਇਆ ਫੁੱਟ ਕੇ ਫਿਰ ਚੱਲੀ ਜਾਊਗਾ।
ਹਾਂ ਕਿ ਮੁਰਗੀ ਆਂਡਾ ਪਾਉਂਦੇ ਨਾ।
ਜਮਾ ਸਹੀ ਹੈ ਸੌਦਾ ਨਾ ਉਹਨੂੰ ਉਹ ਨੁਕਸਾਨ ਨਾ ਉਹਦਾ ਹੈ। ਜਿਹੜੀ ਚੀਜ਼ ਜਿੰਨੀ ਚਾਹੀਦੀ।
ਕਰੀਏ ਬਾਣਾ ਮੋੜ ਬੋਣੀ ਬਟਾ ਕਿ ਨੋਟ ਹੋ ਸੌ ਕਹਿ ਕੇ ਲੈਣਾ ਯਾਰ।
ਤੇਰਾ ਤਾਂ 2500 ਦਾ।
ਕਿਹਦਾ?
ਇੱਕ ਤੜਕੇ ਸੌਦਾ।
ਉਹ ਖੜ ਜਾ ਨਾ ਇਹ ਤਾਂ ਹੁਣ ਮਾਦਾ ਆਪਦਾ ਲੱਗ ਲਾਉਂਗੀ।
ਉਹਦਾ ਦੇਣੇ ਪਊਗਾ।
ਲੈ ਬਾਈ 2000 ਆ ਬਾਈ ਤੋਂ।
ਚੱਕ ਵੀ ਬੱਚੀ ਲੈ ਜਾ।
ਚੱਕੀ ਮੇਮਣਾ ਬਾਬਾ।
ਲੈ ਬਾਈ 1 2 3 ਇੱਕ ਨੋਟ ਦੇ ਦੇ 100 ਦਾ।
ਫਿਰ ਕਿਸੇ ਟਾਈਮ ਆਪਾਂ ਦੇਖ ਲੈ ਇਹ ਜਿਹਾ ਪਹਿਲਾਂ ਹੀ ਪਾਏ ਨੂੰ ਲੈ ਦੇ ਦਿੱਤੀ।
ਤੇਰੀ ਭਰਤੀ ਪੁਰਤੀ ਕਰਾ ਲਓ ਬਾਈ ਜਾ ਕੇ ਹੈਂ।
ਨਹੀਂ ਬਣਨਾ ਨਹੀਂ।
ਉਹ ਗੋਰੀ ਲਾ ਕੇ ਗਏ ਰੁਪਈਏ ਇਹਨਾਂ ਦੇ ਬੰਦੇ ਦੀ ਪਤਾ ਨੀ ਕਿਹੜੇ ਦੇ ਗੋਰੀ ਨਹੀਂ ਹਦਾਂ ਵਾਲਾ ਉਹ ਤੋਂ ਤੁਹਾਡੇ ਵਾਲੇ ਨੇ ਲਵਾਇਆ ਰੁਪਈਏ ਨਾਲ ਸਾਡੇ
ਕਿਹੜਾ ਉਹ?
ਨੇ ਪਕਾਈ ਉਹ।
ਉਹ ਲਾ ਕੇ ਗਿਆ, ਮੈਨੂੰ ਪਤਾ ਕਿੰਨੇ ਲੱਗ ਗਿਆ। ਲੈ ਵੀ ਜਾਊਗਾ ਪਿੰਡੋਂ ਉਹ, ਇਹ ਵੀ ਤੈਨੂੰ ਦੱਸਤਾ।
ਨਾ ਬੱਕਰਾ ਦੇ।
ਚੱਲ ਦਾ ਵਜਨ ਹੋਵੇ ਨਾ ਮੈਂ ਵਜਨ ਦਾ ਪਾਉਣ ਲੱਗਿਆ ਤਾਂ ਫੜਾ ਆ ਫਿਕਰ ਵਾਲਾ ਬੈਗ ਦੀ।
ਕੋਈ ਨਹੀਂ, ਪਹਿਲਾਂ ਤੂੰ ਆ ਸੌਦਾ ਕਰ।
ਲਓ ਜੀ।
ਬੋਲੋ ਜੀ।
10.5 ਆ ਆ ਦਸ।
ਉਹ ਬਣਨਾ ਜੀ, ਕਾਹਨੂੰ ਫਿਰ ਕੱਚੇ ਕੰਮ ਨਾ ਕਰੋ।
11.5 ਦਾ।
ਕੱਚਾ ਕੰਮ ਦਾ ਇਹ ਕਰਾਉਂਦਾ ਮੈਥੋਂ ਯਾਰ।
ਕਰਦਾ ਫਿਰ ਛੱਡੀ ਛੱਡੋ।
ਚੱਲ ਪੱਕਾ ਜਿਹਾ ਕਰਦੇ ਯਾਰ ਹੁਣ।
ਲੈ ਯਾਰ।
ਪੱਕਾ ਕਰ ਦੇ।
14,000 ਦਾ ਹੁਣ ਮੈਂ 14,000 ਦਾ ਲੈ ਕੇ ਕਿੱਥੇ?
ਚਲੋ ਕੋਈ ਨਾ ਫਿਰ ਨਾ ਲੈ ਤਾਂ ਵੀ।
11 ਦਾ ਦੇਣਾ।
ਨਹੀਂ ਜੀ, ਨਹੀਂ ਨਹੀਂ।
ਹੈਂ?
ਨਹੀਂ ਜੀ, ਮੈਂ 14 ਨਹੀਂ ਫੜਿਆ, ਮੈਂ ਤੁਹਾਨੂੰ ਕਹੀ ਜਾਂਦਾ।
ਲੈ ਵੀ ਹੁਣ ਕਿਵੇਂ
14 ਫਿਰ ਨਹੀਂ ਫੜਿਆ ਫਿਰ ਬੈਠੇ ਟਾਈਮ ਤੇ ਆਪਾਂ ਤਾਂ ਐਂ ਦੇ
ਬੱਕਰੀਆਂ ਲਵਾ ਲਾਂਗੇ। ਲਵਾ ਕੇ ਵੇਚ ਲਾਂਗੇ, ਹੁਣ ਬੱਚੇ ਵਧੀਆ ਹੋਣਗੇ।
ਆਪਾਂ ਤਾਂ ਹੁਣ ਲਾਤਾ ਮਿੱਠੂ ਹੋਰ।
ਨਾ ਸਹੀ ਹੈ, ਸਹੀ ਹੈ ਵੀਰੇ।
ਚੱਲ ਹੋਰ ਕਰ ਲਾ ਮਾੜਾ ਜਿਹਾ।
ਤੈਂ ਲਾਤਾ ਜਿੰਨਾ ਮੇਰਾ।
ਦੇਖ ਲੈ।
ਸਾਲ ਜੀ ਮਾਰ ਕੇ ਦੇਖ ਲਓ, ਇੱਕ ਸਾਲ ਜੀ ਮਾਰ ਕੇ ਦੇਖ ਲਓ।
ਹਾਂਜੀ।
ਪੱਕਾ ਕਰੀ ਥਾਪੀ ਮਾਰ ਕੇ ਕੋਈ।
ਥਾਪੀ ਹੋਈ ਮੈਂ ਬੱਲ ਮੈਂ
ਮਾਰਨ ਜੋਗਾ ਛੱਡ ਕਰੇਗਾ ਜੇ ਤਾਂ ਹੀ ਕਰੂ, ਥਾਪੀਆਂ ਕਿਵੇਂ
ਥਾਪੀਆਂ ਕਿ ਬਾਜੀ ਉਹ ਫਿਰ ਬੋਲਣਾ ਫਿਰ ਮੈਨੂੰ ਚੱਲੀ ਚੱਲਣ ਦੇ।
ਹਾਂ, ਕਿਵੇਂ ਚੱਲੀ ਚੱਲਣਾ?
ਥਾਪੀਆਂ ਕਿਵੇਂ ਬਾਜੂ ਚਾਹ ਪੀ ਕੇ।
ਥਾਪੀ ਤਾਂ ਹੁਣ ਮਾਰ ਦਿੰਦੇ ਆ।
ਮੁੰਡ ਫੜਾ ਦੇ ਚੱਲੀ ਚੱਲਣ।
ਚੁੱਪ ਕਰ ਤੂੰ, ਮੈਂ ਹੁਣ ਕਰ ਦਿੰਦਾ।
ਹੋ ਗਿਆ।
ਲੈ ਬਾਈ।
ਹੋ ਗਿਆ।
ਲੈ ਬੱਕਰਾ ਹੋ ਗਿਆ ਤੇਰਾ 12,000 ਦਾ।
ਹੋਰ 12,000 ਦਾ।
ਇੱਕ ਮਿੰਟ ਖੜੇ।
ਨਹੀਂ ਬਣਨਾ ਜੀ।
ਉਹ ਖੜੇ ਖੜ ਜਾ ਬਸ।
ਉਹ 12 ਦਾ ਮਿੱਠੂ ਤੂੰ ਵੀ ਉਹ।
ਬਸ ਹੋ ਗਿਆ 12,000 ਦਾ ਬਸ।
ਨਹੀਂ ਜੀ ਨਹੀਂ। ਹਾਂ ਹਾਂ ਹਾਂ, ਫੜੋ ਫੜੋ ਤੁਸੀਂ।
ਚੱਲ ਫੇਰ ਹੁਣ ਕਿੱਥੇ ਯਾਰ।
ਹਾਂ ਹਾਂ, ਰਹਿੰਦਾ 100 ਰੁਪਏ ਮੇਰੇ। ਕੋਈ ਨਾ।
ਤੁਰ ਜਾਂਦਾ।
ਅਰੇ ਹੁਣ 12 ਲਾ ਨੇ।
ਤੂੰ 15 ਕਹਿ, ਤੈਨੂੰ ਤੁਰਨ ਤਾਂ ਮੈਂ ਦੇ ਮੁਕਰ ਕਹਿ ਸਹੀ ਤੂੰ।
ਲੈ ਹੁਣ ਮੈਂ ਤੜਕੇ ਨਹੀਂ ਤੁਰਨ ਦਿੱਤਾ ਉਹਨੂੰ।
ਨਹੀਂ ਨਹੀਂ ਕਰ, ਹਾਂ ਗੱਲ ਕੀ ਹੈ?
ਕੀ ਪਤਾ ਇਹਨੇ 11 ਦਾ ਵੇਚਣਾ ਕਿ 18 ਦਾ ਵੇਚਣਾ, ਦੋ ਮਹੀਨੇ ਰੱਖ ਕੇ।
ਉਹਦਾ ਪਤਾ ਹੀ ਨਹੀਂ।
ਇਹਦਾ ਗਾਹਾਂ ਕਰ ਮੰਨੇ ਯਾਰ।
ਤੜਕੇ ਵਾਲਾ ਵਗ ਗਿਆ, ਕੀ ਪਤਾ 2 ਮਹੀਨਿਆਂ ਨੂੰ ਅੱਜ ਕੋਈ ਕਿਤੇ।
ਚੱਲ ਛੱਡ ਫੇਰ ਤਾਂ।
40 ਖੜੇ ਨੇ।
ਕੋਈ ਨਹੀਂ ਓਏ, ਖੜ ਜਾ।
ਯਾਰ ਦਿੰਦਾ ਨਹੀਂ ਹੈਗਾ ਆੜੀ ਖੋਰਾ ਬੰਦਾ ਯਾਰ।
ਲੈ ਤੂੰ।
ਦੇਖ ਲੈ।
ਲੈ ਫੜ ਯਾਰ।
ਨਹੀਂ, ਪੱਕੇ ਪੈਸੇ ਲਾਓ, ਕਿਉਂ ਉਹ ਕਰਦੇ ਹੋ?
ਪੱਕੇ ਨਹੀਂ, ਪੱਕੀ ਲਾਉਂ ਯਾਰ, ਜਿਹੜਾ ਮਾਮਲਾ ਉਨੀ ਲਾਉ।
ਹਾਂ ਹਾਂ, ਮੰਨ ਲਓ।
ਜੇ 12.5 ਹੋ ਗਿਆ।
ਨਹੀਂ ਵੀਰੇ, 12.5।
ਉਹ ਖੜਿਆ ਭਾਵੇਂ ਪਰਾਂ।
ਨਹੀਂ ਹੁੰਦਾ ਮੈਂ।
ਖੜੇ।
ਉਹ ਨਹੀਂ ਮਿੱਠੂ।
ਮੰਨ ਲਾ ਕਰ ਯਾਰ, ਉਹ ਤੂੰ ਮੰਨ ਲਾ ਹੁਣ, ਉਹ ਤੂੰ ਕਹੇ ਘੱਟ ਦਾ ਲੁੱਚੇ ਨੇ।
ਕੋਈ ਨਾ ਕੋਈ ਨਾ।
ਇਹ ਕਰੀ ਜਾਣਗੇ।
ਘਾਟਾ ਨਾ ਪਵਾ ਇਹਨਾਂ ਨੂੰ।
ਫੜਾ ਦੇ।
ਕਿੱਥੇ ਬੋਲੂ, ਮੈਨੂੰ ਪਤਾ ਕਿੱਥੇ ਬੋਲੂ।
ਚੱਲ ਛੱਡ ਦੇ, ਹੁਣ ਨਹੀਂ ਬਣਾਉਣਾ।
ਬਣਾ ਕੇ ਪਰਾਂ ਕਰ ਫਿਰ, ਕੰਮ
ਹੁਣ ਨਹੀਂ ਬਣਾਉਣਾ।
ਉਹ ਯਾਰ ਇਹ ਕੋਈ ਜਿਹੜਾ ਮਾਰੋ, ਉਹ ਵੀ ਨਹੀਂ ਮੰਨਦਾ ਯਾਰ।
ਨਹੀਂ ਬਣਾਉਣਾ। 12.5 ਮਹਿੰਗਾ ਹੈ।
ਐਂ ਕਰੀ। ਓਏ ਉਹ ਉਧਰ ਕਰ ਲਈ।
ਮਹਿੰਗਾ ਮਿੱਠੂ, ਸੌ ਲੱਗੇ।
ਤੂੰ ਨਾ ਦੀ ਕੁਛ ਇੱਧਰ ਆਉ ਯਾਰ।
ਉਹ ਨਹੀਂ ਮੈਂ
ਉਹ ਖੜ ਜਾ, ਉਹ ਤੋਂ ਲੈ ਲੂੰ ਮੈਂ।
ਉਹੀ।
ਉਹ ਤੋਂ ਲੈ ਲੂ ਇਹ, ਉਹ ਤੋਂ ਲੈ ਲੂ ਇਹ।
ਸਣਖ ਬਣਾ ਕੇ।
ਉਹ ਤੋਂ ਲੈ ਲੂੰ ਮੈਂ ਓਏ, ਤੂੰ ਨਾ ਦੀ ਮੈਂ ਬਈ ਤੇਰਾ ਮੇਣਾ ਵੇਚਤਾ ਹੁਣ।
ਤੇਰੇ ਨਾਲ ਸੋਹਣਾ।
ਹਾਂ।
ਦੰਦਾਂ ਦੀ 12,500 ਦੀ ਹਟ ਜਾ।
ਕੋਈ ਨਹੀਂ, ਛੱਡ ਜਾ।
ਮੈਂ 12 ਤੂੰ ਤੈਂ ਕਹਿਤਾ, 12 ਤੋਂ ਵੱਧ ਨਹੀਂ ਲੈਣਾ।
12.5 ਲਾਦਾ ਬਈ ਮੈਂ।
ਕੀ ਹੋਰੇ ਲਾਈ ਜਾ।
ਲਾ ਲਓ।
ਹਾਂ।
ਸਾਰੇ ਸੂਹ ਵਾਸਤੇ ਸਾਡੇ ਵਾਸਤੇ।
ਇੱਕ ਹੋਰ ਪਿਓ ਆ ਗਿਆ ਮੇਰਾ।
ਦੇਖੀ ਲੈਦਾ।
ਉਹਦਾ ਕਹਿੰਦਾ 15 ਚ ਲੈ ਲੈ।
ਤੋਰ ਤੂਰ ਕੇ ਦੇਖ ਲੈ, ਦੇਖ ਲਓ ਤੋਰ ਤੂਰ
ਦੇਖੇ।
ਤੋਰ ਤੂਰ ਕੇ ਦੇਖ ਲੈ।
ਚੱਲ ਯਾਰ।
ਚੱਲ ਚੱਲ ਚੱਲ।
ਜੇ ਮਾੜਾ ਇਹਨੂੰ ਚੱਲਣਾ ਸੀ।
ਕੁਛ ਨਹੀਂ, ਛੱਡ ਦੇ, ਇਹ ਕਿਹੜਾ ਫਿਰ ਤੇ ਧੱਕੇ।
ਇਹ ਨਹੀਂ ਮੰਨਦਾ ਕਹਾਂ ਯਾਰ।
ਉਹ ਕਹਾਂ ਫਿਰ ਯਾਰ, ਫੇਰ ਉਹੀ ਗੱਲਾਂ।
ਓਏ ਤੇਰੇ ਘਰ ਗਲ ਪਾਉਂਦਾ ਆਪਦਾ ਬੰਦਾ, ਛੱਡ ਦਾਂਗੇ ਜੀ ਨਾ ਲੈ ਕੋਈ ਪਾ ਦੇ ਕੇ ਦੇਖੀ ਵੀ ਲੈਣਾ।
ਨਾਮ ਨਾਰਾਇਣ ਕਰਕੇ ਪਰੇ ਕਰੋ।
ਕਹੂੰ ਮੇਰੀ ਇੰਨਾ ਮੇਰੀ ਮੰਨ ਲੈ ਕੋਈ ਦਾੜੀ ਦੀ ਤੇ ਹੁਣ ਤੱਕ ਤੈਨੂੰ ਲੱਗਦਾ।
ਮੰਨ
13 ਦਾ ਮੈਂ ਲੈਣਾ ਨਹੀਂ, 13 ਦਾ ਲੈਣਾ ਨਹੀਂ।
ਉਹ ਲਿਖਾਈ ਆਪੇ ਕਰ ਦੂ ਓਏ, ਉਹ ਲਿਖਾਈ ਕਰ ਦੂ।
ਮਹਿੰਗਾ ਹੋ ਗਿਆ।
ਇੱਕ ਮਿੰਟ ਖੜ ਜਾ, ਖੜ ਜਾ। ਤੇ ਬਈ ਆ ਕਰ ਯਾਰ, ਹੁਣ ਸਾਢੇ ਬਾਰਾਂ ਦੇ ਯਾਰ, 12.5 ਦੇ। ਉਹ ਮੇਰੀ ਤੂੰ ਮੰਨ ਲੈ, ਉਹ ਖੜ ਜਾ, ਮੰਨ ਲੈ, ਮੰਨ ਲੈ ਗੱਲ।
ਉਹ ਕਾਹਨੂੰ?
ਛੱਡ ਦੇ ਰਹਿਣ।
ਨਹੀਂ ਨਹੀਂ,
ਛੱਡ ਦੇ ਰਹਿਣ।
ਦੰਦੇ ਨਹੀਂ ਸਹੀ।
ਉਹ ਸਹੀ ਤੋਂ ਬਣਾ ਕਿਵੇਂ ਕੰਮ ਹੋਊਗਾ ਫਿਰ?
ਸਾਈ ਤਾਂ ਫੜ ਲੈ, ਸਾਈ ਤਾਂ ਕੋਈ ਗੱਲ
ਡਰ ਨਾ ਕਰਾਂ ਇਹ ਤੋਂ, ਮੈਂ ਤਾਂ ਮੈਨੂੰ ਫੜਾ ਦਿੰਦਾ ਇਹ।
ਨਹੀਂ ਬਈ।
ਇਹਨੂੰ ਫੜਾ ਦੇ।
ਫਿਰ ਮੋੜਦਾ ਨਹੀਂ ਅਸੀਂ।
ਇਹ ਸਾਈ ਦੀ ਤਾਂ ਕੋਈ ਗੱਲ
ਨਾ ਫਿਰ ਮਾੜਾ ਮੋਟਾ ਗਾਹਾਂ ਗਾਹਾਂ ਕਰ ਦਿੰਦੇ ਆ।
ਨਹੀਂ। ਸਾਈ ਦੀ ਕੀ ਗੱਲ ਹੈ, ਸਾਈ ਤਾਂ ਫੜ ਲੈ।
ਨਾ ਗਾਹਾਂ ਜਹਾਂ ਚੱਲਦੀ ਨਹੀਂ ਸੋਹਣੀ ਹੁਣ ਤੇਰੀ ਤੇਰੀ ਸੀ ਤੇ।
ਸੌ ਦਾ ਕਿਉਂ ਆ?
ਨਾ ਫੜ ਯਾਰ, ਜਦ ਪੱਠ ਦੇ ਨੇ ਤੇਰੇ ਤੜਕੇ ਫਦਾ ਨਾਲ ਬੁੜੀ ਨੂੰ ਲਈ ਇਹ ਰੱਖ ਲੈ, ਮੇਰੀ ਮਾਂ ਗੱਲ ਮੰਨ ਲੈ, ਸਾਡੀ ਚੀਜ਼ ਵੇਚਤੀ ਯਾਰ।
ਨਾ।
ਉਹ ਦੇ ਦੇ ਵਿਚਾਰਾ, ਉਹ ਦੇ ਦੇ ਵਿਚਾਰਾ ਬੰਦਾ।
ਉਹ ਨਵੇਂ ਦੁੱਧ ਹੋਣ ਵਾਲੀ ਹੈ।
ਬੰਦਾ ਵਿਚਾਰਾ ਯਾਰ ਉਹ ਯਾਰ ਘੱਟ ਨਹੀਂ ਪੈਸੇ ਯਾਰ।
ਹੈਂ?
ਦੇ ਦੇ ਫਿਰ।
ਲਓ ਜੀ ਪੈਸੇ।
ਚੱਲ।
ਲੈ ਫੜਾ ਯਾਰ ਬਾਬਾ, ਸਹੀ ਦਾ ਕੰਮ ਐ ਹੁੰਦਾ ਹੈਗਾ।
ਸਾਈ ਨਾਲ ਸੌਦਾ ਬਣ ਜਾਦਾ।
ਹਾਂ, ਜੇ ਜ਼ਬਾਨ ਮਾਰੀ ਐ ਕਿ ਬਚੂਗੀ।
ਸਾਈ ਨਾਲ ਸੌਦਾ ਬਣਦਾ, ਸਾਈ।
ਮੈਂ ਕਿ 100 ਦਾ ਦੱਸੋ, ਇੱਕ ਮਿੰਟ, ਮੇਰਾ ਕੰਮ ਕੀ ਦਲਾਲ ਦਾ, ਮੈਂ 100 ਦੱਸੋ ਲੈਣਾ ਹੋਵੇ ਤਾਂ ਲੈਣਾ ਯਾਰ। ਹਾਂ, ਕਿਆ ਤੇਰਾ ਕੰਮ ਹੋ ਬਈ ਬਣ ਗਿਆ।
ਲੈ ਗਿਆ ਨਹੀਂ ਪੱਠ ਫੜ ਕੇ ਉਹ।
ਕੋਈ ਨਾ, ਮੈਂ ਫੜ।
ਪੱਠ ਹੋ ਗਈ 6,500 ਦੀ।
ਬਾਈ ਗੱਬਣ ਕੋ ਪਤਾ ਨਹੀਂ ਹੋਈ।
ਹੋ ਵੀ ਸਕਦੀ ਹੈ ਜੀ, ਪਤਾ ਨੀ। ਹੋਊਗਾ ਆਪਣ ਤਾਂ 100%।
ਦੇ ਲਓ, ਕੋਈ ਗੱਲ ਨਹੀਂ।
ਪੈ ਕੇ ਨਿੱਤੀ ਹੈਗੀ, ਹੋਊਗੀ 100% ਜੇ ਤੱਕ ਮੇਰੀ ਜੱਜਮੈਂਟ ਹੈ। ਸਾਡੇ ਬੱਕਰੇ ਖੁੱਲੇ ਨਹੀਂ।
ਲਓ ਆ
ਹੋ ਸਕਦੀ ਹੈ, ਹੁਣ ਕਿਵੇਂ ਕਹਿ ਦਈਏ ਆਪਾਂ।
ਦੋ, ਤਿੰਨ, ਚਾਰ, ਪੰਜ, ਛੇ, ਸਾਢੇ ਛੇ।
ਵਾਲਾ।
ਉਹ ਇੱਕ ਮਿੰਟ, ਜਿਹਦਾ ਪਸ਼ੂ ਵੇਚਣ ਆਇਆਗਾ ਇਹਦਾ ਉਸ ਹਿਸਾਬ ਨਾਲ ਗੱਲ ਕਰੀ।
ਲੰਮੀ ਗੱਲ ਨਾ ਕਰੀ। ਅੱਗੇ ਵੀ ਤੁਸੀਂ ਵੇਚੇ ਪਸ਼ੂ।
ਪਹਿਲਾਂ ਵੇਚੀ ਤੇ ਸਾਹਮਣੇ।
ਹਾਂ ਵੀ ਲੰਮੀ ਗੱਲ ਨਾ ਕਰੀ।
ਯਾਰ ਕੰਮ ਤਾਂ ਅੱਧ ਵਿਚਾਲਾ ਤਾਂ ਅੱਧਾ ਤਾਂ ਹੋਇਆ ਹੀ ਪਿਆ।
ਹਾਂ।
ਇਹਨੇ ਮੰਗਿਆ ਸੀਗਾ 36,000।
ਉਹ 6 ਸੀ ਬਾਈ, ਹੁਣ 5 ਨੇ।
ਆ ਉਹੀ ਰੇਟ ਤਾਂ ਉਹੀ ਹੋ ਗਿਆ ਨਾ।
ਨਿਕਲਿਆ ਇੱਕ ਡਬਲ ਪੈ ਗਿਆ।
ਸਮਝ ਵੱਡਾ ਪੈ ਗਿਆ।
ਨਾ, 5 ਨੇ।
ਫਿਰ ਮੈਨੂੰ ਡਬਲ ਜਿਹਾ ਕੱਢ ਕੇ ਉਹ ਆਓ ਦੇ ਉਹ ਕੱਢ ਲਿਆ ਹੁਣ ਬਈ, ਐ ਨਾ ਕਰੋ, ਦੋ ਡਬਲ ਪਾ ਲਿਆ।
ਉਹ ਕੱਢ ਕੇ ਵਿੱਚ
ਉੱਥੇ ਹੀ ਖੜੋ।
ਇੰਨਾ ਇੰਨਾ ਨਾ ਹੋ ਕਰ।
19 21 ਦਾ ਫਰਕ।
ਚੱਲ ਕੋਈ ਨਹੀਂ।
19 21 ਦਾ ਫਰਕ ਹੋਊਗਾ।
ਨਾ ਨਾ, 6000 ਮੰਗਿਆ ਸੀ ਯਾਰ ਇਹਨੇ।
ਹਾਂ।
ਤੈਨੂੰ ਮੈਂ ਦੱਸਦਾ, 6 ਮੰਗਿਆ ਸੀ, ਉਸ ਤੋਂ ਬਾਅਦ ਇਹਨਾਂ ਨੇ 20,000 ਲੱਤ ਸੀ ਉਹਨਾਂ ਲਗਾ ਤੇ।
ਠੀਕ ਹੈ।
ਉਸ ਤੋਂ ਬਾਅਦ ਇਹਨੇ 5 ਦੇ ਭਾਰੂ ਕਹਿੰਦਾ ਸੀ ਬਾਈ। ਇੱਥੇ ਗੱਲ ਹੋ ਗਈ।
25,000 ਦੇ।
25।
ਹਾਂ।
ਇਹ ਲਾਉਂਦੇ 20।
ਨਾ, ਇਹਨੇ 30 ਕਿਹਾ ਸੀ।
ਠੀਕ ਹੈ।
ਚੀ ਦਾ।
30 ਦਾ ਹੁਣ 5 ਰਹਿ ਗਏ ਨਾ।
ਹਾਂ ਹਾਂ।
ਸੀ ਦਾ 30 ਕਿਹਾ।
ਹੁਣ ਪੰਜ ਰਹਿ
ਦਾ 30 ਕਿਹਾ ਸੀ।
ਠੀਕ ਹੈ, ਠੀਕ ਹੈ ਜੀ।
ਹੁਣ 5 ਨੇ।
ਪੰਜ ਪੰਜ।
ਉਹ ਸਾਰਾ 25 ਹੋ ਗਿਆ।
ਹਾਂਜੀ।
25 ਤੂੰ 25 ਮੰਗਦਾ ਹੈ?
ਨਹੀਂ, 25 ਨਹੀਂ ਮੰਗਦਾ ਜੀ।
ਹਾਂ।
25 ਨਹੀਂ, ਹੁਣ ਤਾਂ ਫਿਰ ਦੇਵਾਂਗੇ।
ਇਹਦਾ ਮੁੱਲ 30 ਕਰਕੇ 25 ਦੇ ਕਹਿੰਦਾ, ਉਹ 20 ਲਾਉਂਦੇ ਆ ਬਾਈ ਕਹਿਣ ਤੋਂ ਭਾਵ।
ਨਾ, ਨਹੀਂ ਲਾਉਣਾ, 20 ਦੇ ਲੈਣੇ ਪੂਰਾ 25।
ਛੋਟੀ ਕਰਤੀ।
20 ਦਾ ਲਾਇਆ ਹੈ ਬਾਈ ਦਾ।
20 ਲਾਇਆ ਹੋਇਆ ਬਾਈ ਦਾ।
ਮੈਂ ਟੇਪਾ ਯਾ ਟੇਪਾ ਯਾ ਮਾੜਾ ਯਾ ਸਬਰ ਦਾ ਰੱਖ।
ਇਨਸਾਫ ਕਰਨਾ ਪਰ ਇਹ ਕਹਿਣ ਤੋਂ। ਹਾਂ, ਗੱਲ ਸੁਣ ਤਾਂ ਲੈ ਪੂਰੀ ਚੰਗੀ ਤਰ੍ਹਾਂ।
ਸਾਨੂੰ ਪਤਾ ਲੱਗ ਜੇ ਵੀ ਕਿਵੇਂ ਕਮਾਂ ਗੱਲ ਹੁੰਦੀ ਹੈ।
ਹਾਂਜੀ।
ਗੱਲ ਤਾਂ ਇਹ ਯਾਰ ਉਹ ਮਾਲ ਕੱਢਿਆ ਹੋਇਆ ਇੱਕ।
ਗੱਲ ਇਹਨਾਂ ਦੀ ਇਹ ਹੈ, ਹਾਂ, ਜਿਹੜੇ
ਲਓ ਜੀ, ਉਹਨਾਂ ਕਰੋ।
ਜਿੱਦਾਂ ਉਹ ਵਿੱਚ ਪਏ ਜਾਂਦਾ ਫਿਰ ਤਾਂ ਉਹ ਵੀ ਸੌਦਾ ਚੱਲ ਪੈਂਦਾ ਉੱਥੇ।
ਲੈ ਬਾਈ, ਸਾਈ ਦਿਓ ਜੀ।
25 ਪਾ ਲਾ ਫਿਰ ਵੀਰੇ।
ਸਾਡੇ ਉਹ ਨਹੀਂ ਪਾਉਣੀ ਸੀ, ਪਾਉਣੀ ਯਾਰ।
ਛੇ ਸ਼ੇਪ ਕਰਕੇ ਸੌਦਾ ਰੋਟਰ ਦਾ।
ਲੈ ਹਾਈ ਕੱਢੋ ਬਾਈ।
ਹੋਰ ਪਾ ਲਾ ਯਾਰ, ਸੇ ਨਗ ਪੂਰੇ ਕਰ ਉਸ ਹਿਸਾਬ ਨਾਲ ਯਾਰ।
ਚਲ ਐਂ ਕਰ ਲਾ।
ਜਿਹੜੇ ਹਿਸਾਬ ਨਾਲ ਇਹਨੇ ਬਾਈ ਨੇ ਕਿਹਾ।
ਪਾ ਯਾਰ, ਜਿਹੜੀ ਮਰਜ਼ੀ ਤੂੰ ਪਾ ਲੈ ਲਾ।
ਬਸ ਆਹ ਇਹਨਾਂ ਅੰਤਰ ਹੈ ਬਸ ਫਰਕ ਹੈ।
ਤੂੰ ਤੂੰ 20 ਦੇ ਹੈ।
ਹਾਂਜੀ, ਮੈਂ
ਇਹ 30, ਉਹ 20।
ਓਏ ਹਾਈ ਉਹਨਾਂ ਕਰ ਬਾਈ, ਉਰੇ ਆਇਓ ਹੁਣ ਲਵੇ ਆਇਓ, ਉਰੇ ਆਇਆ ਮਾੜਾ ਜਿਹਾ ਮੁੰਡਾ ਆ ਮੈਂ।
ਬਾਈ ਜੀ।
ਹਾਂਜੀ, ਇਹਨੇ
ਤੁਸੀਂ ਕਿੰਨੇ ਲੈ ਕੇ ਰਾਜੀ ਹੋ?
ਕਸਾਈਆਂ ਚ ਨਾ ਪਿਓ ਯਾਰ ਹੁਣ।
20,000 ਦਾ ਲੱਗਿਆ।
ਹੈਂ?
20,000।
ਦੇਖੀ ਯਾਰ, 20 ਤਾਂ ਨਹੀਂ ਲੋਟ ਆਉਣਾ ਤੇ 30 ਇਹਨਾਂ ਦੇ ਲੋਟ ਆਉਣਾ। ਤੁਹਾਨੂੰ ਸਾਫ਼ ਦੀ ਗੱਲ ਕਰ ਸਕਦੀ ਢੰਗ ਦੀ।
ਛੇ ਪਾ ਦੇ 22,000 ਦੇ।
ਲਓ ਯਾਰ।
ਇਹਦਾ
ਇਹ ਤਾਂ ਛੱਡ ਕੇ ਨਹੀਂ ਜਾਂਦੇ।
ਪੈਸੇ ਤਾਂ ਰੱਖ।
ਯਾਰ ਇਹਦਾ ਬੰਦੇ ਰੁੱਖਾ ਮਾਰਦਾ ਭੱਜ ਕੇ ਬੰਦੇ।
ਉਹ ਨਹੀਂ ਸਫਾਈ ਇਹ ਬੰਦਾ ਬੰਦੀ ਬਹੁਤ ਨਰਮ ਹੈ।
ਮੰਨ ਕੇ ਚੱਲ ਵੀ ਛੇ।
ਹੋਰ ਲੋਡ ਕਿੰਨੇ ਹੋਊਗਾ, ਤੂੰ ਦੱਸ ਯਾਰ।
30,000 ਮੰਗਦਾ ਸੀ ਮੈਂ, 36 ਮੰਗਦਾ ਸੀ, 6 ਘਟ ਗਿਆ।
ਹਾਂ।
ਇਹਨਾਂ ਨੂੰ ਉਹੀ 6 ਘਟ ਕੇ ਵੀ ਹੁਣ ਵੀ ਇਹ 20 ਤੇ ਨੇ।
ਚਲੋ
20 ਤੇਰੀ ਬਾਈ
ਬਾਈ ਦੇ ਬਾਗੇ।
ਤਾਂ ਲਓ, ਮੈਂ 6 ਘਟਦਾ, ਇਹ 4 ਤਾਂ ਵਧਣਾ ਕਿ 2 ਵਧਿਆ ਕਰਨਾ, ਮੈਂ 6 ਘਟਿਆ ਕਰਾਂ।
ਨਹੀਂ ਬਾਈ, ਉਹ ਤੇਰੇ ਨਾਗਾ ਨਹੀਂ
ਹਰੇਕ ਵਾਰੀ ਨਹੀਂ ਨਾ ਹੋਣਾ, ਹਰੇਕ ਵਾਰੀ ਤਾਂ ਨਹੀਂ। ਹੁਣ ਤੂੰ ਸੀ ਉਹਦੇ ਘਟੇਗਾ, ਹੁਣ ਤੈਨੂੰ ਹੁਣ ਤਾਂ ਨਹੀਂ ਤੈਨੂੰ ਕਹਿੰਦੇ ਸੀ ਘਟ।
ਜਾਂ ਜਿਹਦਾ ਤੂੰ ਆਇਆ ਸੀ।
ਹੁਣ ਤੂੰ ਲਖੀਰ ਖਿੱਚਦੇ ਆ ਬਾਕੀ ਵੇਚ।
ਫਿਰ ਫਿਰ ਤੈਨੂੰ ਗੱਲ ਕੀ ਕਹਿ ਕੇ ਆਉਂਦਾ, ਮੁੜ ਕੇ ਤੇਰੇ ਆਉਂਦੇ ਨਹੀਂ ਹੈਗੇ ਯਾਰ।
ਪਤਾ ਵੀ ਸਹੀ ਕਹਾਣੀ ਦਾ।
ਨਾਗਰੀ ਦੇਖ ਲਾ ਤੂੰ ਆਪਦੇ, ਐਨਾ ਕੋਈ ਉਹ ਤਾਂ ਹੈ ਨਹੀਂ।
ਜਿੰਨਾ ਕੁ ਬਿੱਤ ਹੈਗਾ।
ਉਹ ਯਾਰ ਹੁਣ ਲਿੱਸੇ ਦਾ ਫਿਰ ਤਾਂ ਆਇਆ, ਫਿਰ ਤੈਨੂੰ ਪਤਾ ਹੀ ਹੈ।
ਹਾਂਜੀ ਬੋਲੋ।
29,000 ਦੇ ਦਾਂਗੇ, 29 ਦੇ।
ਸਦੀ ਕੱਚੀ ਗੱਲ ਨਾ ਕਰੇ, ਦੇਵੇ ਨਾ ਦੇਵੇ।
ਇੱਕ ਵਾਰੀ ਚ ਨਿਬੇੜ ਜਾ।
4000 ਦੇ ਭਾਵੇਂ 6 ਚੱਕਾ 24।
24।
ਬਸ ਤੂੰ ਦੇ ਜਾਂ ਨਾ ਦੇ, ਇਹ ਲਵੇ ਜਾਂ ਨਾ ਦੇ, ਰੁਪਈਏ ਤੈਨੂੰ ਘੱਟ ਲਾਏ ਨਹੀਂ ਵੀਰਾ।
ਦੇਣੇ। ਕੋਈ ਨਾ।
ਅੱਗੇ ਤੇਰੀ ਮਰਜ਼ੀ ਹੈ।
ਕੋਈ ਨਾ ਜੀ।
ਤੇਰੇ ਮਾਲ ਦੀ ਕੀਮਤ ਪਾਤੀ, ਮੁੱਲ ਪਾਤਾ।
ਠੀਕ ਹੈ ਜੀ।
ਹੁਣ ਤੈਨੂੰ ਮੰਨ ਲੈਣਾ ਚਾਹੀਦਾ ਵਾ।
ਨਹੀਂ ਜੀ, ਨਹੀਂ।
ਯਾਰ ਮੰਨ ਵੀਰ, ਜਾਇਜ਼ ਜਮੇ ਜਾਇਜ਼।
ਨਹੀਂ ਵੀਰੇ, ਨਹੀਂ ਨਹੀਂ।
ਇਸ ਤੱਕ ਤਾਂ ਮਾਲਕ ਨੇ ਨੀ ਮੰਗੀ।
ਕੋਈ ਨਾ।
ਆਪ ਹੀ ਕਹਿੰਦਾ ਆਪਦੇ ਵੱਲੋਂ ਨਹੀਂ।
ਅੱਖ ਕੌੜੀ ਆ, ਝਾਕਦਾ ਟੇਢੀ ਝਾਕਦਾ ਮੈਂ ਕਰੂ।
ਨਹੀਂ, ਇਹ ਬੰਦਾ ਮਾਦਾ ਆਏਗਾ ਫਿਰ ਪਹਿਲੀ ਪਹਿਲੀ ਵਾਰ ਦੇਖਿਆ ਬੰਦਾ ਯਾਰ ਬੈਗ ਖੜੀ ਜਾਂਦਾ।
ਐ ਨਹੀਂ ਧੱਕਾ ਨਹੀਂ ਨਾ ਕਰਨਾ।
ਨਾ ਬੰਦਾ ਤਾਂ ਨਰਮ ਹੈ ਇਹ ਬੰਦਾ।
ਉਹਦਾ ਹੱਥ ਕਰ ਮੇਰੇ ਕੰਨੀ।
ਇਹਦੇ ਤਾਂ ਨੀ ਸੌਦੇ ਦਵਾਏ ਨੇ।
ਹੱਥ ਨਾ ਹੱਥ ਕਰ।
ਕੀ ਗੱਲ?
ਨਾ ਤੇਰੇ ਪਸ਼ੂ ਨੂੰ ਵੇਚ ਤੇ ਵੇਚ ਨਹੀਂ ਤੇਰੀ ਮਰਜ਼ੀ।
ਉਸ ਹਿਸਾਬ ਨਾਲ ਰੁਪਈਏ ਲਾਏ ਹੈ।
ਜਿਹੜੇ ਹਿਸਾਬ ਨਾਲ ਤੇਰੇ ਪਸ਼ੂ ਨੂੰ, ਉਸ ਹਿਸਾਬ ਨਾਲ ਤੇਰੇ ਪਸ਼ੂ ਵਿਕਣਗੇ।
ਹਾਂ।
ਉਹ ਗੱਲ ਤਾਂ ਹੈ ਨਹੀਂ ਵੀ ਬਾਲੀ ਇਹ ਵੀ ਮੇਰੇ ਪਰ ਇਹ ਵੀ ਨਹੀਂ ਮਾਰਨੇ ਹੈਗੇ।
ਨਹੀਂ, ਠੀਕ ਆ ਉਹਦਾ ਗੱਲ।
ਇਹਨਾਂ ਨੇ ਵੀ ਪਾਲਣੇ ਨੇ।
ਉਹ ਤੇਰਾ ਤਿੰਨ ਵਾਲਾ ਸੀ, ਤਿੰਨ ਦਾ।
ਇੱਕ ਮਿੰਟ ਖੜ ਜਾ, ਇਹਨਾਂ ਵਿੱਚੋਂ ਕੋਈ ਹੀਰ ਵੀ ਹੋ ਸਕਦੀ ਹੈ।
ਉਹਦਾ ਕਰਮ ਨਹੀਂ।
ਤੇਰੇ ਰੁਪਏ ਜੇਬ ਚ ਪੈ ਗਏ, ਤੇਰੇ ਖਰੇ ਨੇ।
ਤੇਰਾ ਦਾ
ਜਾਂ ਤੇਰੇ ਵੇਚ ਤੇ ਮੈਂ ਲਾਂਗਾ 25,000 ਦੇ ਲਾਲਾ ਮੱਥੇ ਨਾਲ ਬਾਦਸ਼ਾਹ।
ਹਾਂ, ਦੂਜੀ ਗੱਲ ਨਾ ਕਰੀ।
ਬਸ।
ਦੂਜੀ ਗੱਲ ਨਾ ਕਰੀ।
ਖੁਸ਼ ਹੋ ਕੇ ਦੇ ਅਗਲੇ ਨੂੰ।
ਖੁਸ਼ ਹੋ ਕੇ ਯਾਰ, ਗੱਲ ਠੀਕ ਆ ਯਾਰ।
ਲਓ ਬਈ, 25,000 ਦਾ।
ਹੁਣ ਬਾਗੋ ਬਾਗ ਹੈ।
ਬੱਚੇ ਦਿਖਾਉਣੇ ਆ।
ਪਰਮਾਤਮਾ ਵਾਧਾ ਕਰੇ ਭਾਈ।
ਹਾਂ।
ਇਹਨੂੰ ਵਾਧਾ ਕਰਨਾ।
ਕਿੰਨੀ ਕੁ ਪਾ ਮਿੰਟ ਦੇ ਅੱਗੇ ਉਹਨਾਂ ਨੂੰ ਕਰ ਦੋ।
3, 4, 5, 6 ਬੱਚੇ ਨੇ ਬਈ, ਪੂਰੇ 25,000 ਦੇ ਹੋ ਗਏ।
ਪੱਕਾ ਕਰਦੇ ਬਸ।
ਧਨੌਲਾ ਬੱਕਰਾ ਮੰਡੀ ਇੱਥੇ।
ਇਹਨਾਂ ਨਾਗ ਵੇਚੇ ਨੇ ਆਪਦੇ, ਉਹਦੀ ਲਿਖਾਈ ਵੀ ਰਹਿੰਦੀ ਹੈ।
ਅੱਠ ਨੇ, ਛੇ ਆ ਨੇ, ਦੋ ਹੋ ਸੇ।
ਕਿੰਨੇ ਮਾਣਾ ਹੀ ਸੀ ਸਾਰਿਆਂ ਦੇ?
ਲੈਣ ਦੇਣੀ 45,000 ਦੇ ਦੇ ਦੂੰ। ਅੱਠ ਨਾਗ ਨੇ।
ਜੇ ਭੱਜੋਗੇ ਹੁਣ ਤੁਹਾਡੇ
ਹੁਣ ਤੁਹਾਨੂੰ ਇੱਕੋ ਹੀ ਦੱਸ ਤੀ ਵੀ ਕਿੰਨੇ ਦਾ ਨਾਗ ਢਾਲਦਾ, ਦੇਖ ਲਓ। ਆ ਬੱਕਰੇ ਹੀ ਦੇਖ ਲਓ ਕੱਲਾ ਕਿੰਨੇ ਦਾ ਚੰਗਾ ਨਾਗ ਦੇਖ ਲਓ ਕਿੰਨੇ ਕੁ ਦਾ ਢਲ ਗਿਆ ਹੁਣ। ਅੱਠ ਨਾਗ ਨੇ।
ਤਾਂ ਫੜ।
ਬੱਕਰੀ ਆ ਵੀ ਪੱਠਾ ਚੰਗੀਆਂ ਨੇ।
ਨਾ ਮੈਂ ਤੂੰ ਮੁੜ ਕੇ ਫਿਰ ਭਾਵੇਂ ਬੇੜੂਗਾ ਇਹਦਾ ਫੜ ਲੈ। ਉਹ ਮੈਂ ਹੀ 20 ਦੇ ਤੈਨੂੰ ਮੈਂ ਕਹਿੰਦਾ।
ਉਹ ਕਹੂਗਾ।
ਹਾਂ ਦੱਸ ਕੋਈ ਨਹੀਂ।
21 ਦੇ।
ਨਾ ਨਾ।
22 ਦੇ ਦੇ।
ਨਹੀਂ ਨਹੀਂ।
ਹੋਰ ਕਿੰਨੇ ਦੇ ਕਹਿਣਾ ਤੂੰ? ਰਾਹ ਦੇ ਯਾਰ।
ਰਾਹ ਪਾ।
ਚੱਲ ਤੂੰ 1000 ਘੱਟ ਦੇ ਦੇ, 39 ਦੇ ਲੈ ਜਾ।
ਉਹ ਹਜ਼ਾਰਾਂ ਫੁਜ਼ਾਰਾਂ ਨਾਲ ਨੀ ਗੱਡੀ ਚੱਲਦੀ ਹੈਗੀ।
24,000 ਨੂੰ ਪਾ ਸਾਰੇ ਪਾਵਾਂਗੇ ਬਸ, ਸਿੱਧੇ ਨੇ ਗੱਲਾਂ।
ਉਹ ਹੱਥ ਕਰ ਲਾ, ਮੁੜ ਕੇ ਮੈਨੂੰ ਹਾਕਾ ਮਾਰਿਆ ਵੀ ਜਾਂ 25,000 ਵੇਚ ਦੇ ਸਾਰੇ ਚੱਕ ਕੇ ਦੇਣੇ ਯਾਰ।
ਹੁਣ ਤੂੰ ਨਾਲੇ ਕਹਿੰਦਾ ਇਕੱਠੇ ਮੈਂ ਫੇਰੇ ਦੇ ਦੂੰਗਾ।
ਆ ਫਿਰ ਇਕੱਠੇ
ਇਹ ਕੋਈ ਨੀ। ਜੇ
15 ਦਾ 2-2000 ਦਾ।
ਜੇ ਆਏ ਬਈ ਜੀ ਖੜ ਜਾ, ਮੈਂ ਗਿਰੀ ਜੇ ਕਰਨਾ।
ਜੇ ਐ ਕਹਤਾ ਵੀ ਦੇ ਦਿਆਂਗੇ, ਐ ਤਾਂ ਨਹੀਂ ਕਹਤਾ ਵੀ ਉਹੀ ਫੜਾ ਦਿਆਂਗੇ।
ਛੋਟੇ ਚਾਰ ਨਾਲ ਕਿਤੇ 2-2000 ਦੇ।
4000 ਨੂੰ ਨਾਗ ਢਾਲ।
ਬਈ ਜਿਹੜਾ 25 ਦੇਣੇ ਹੋ ਫੋਨ ਤੇ ਬੰਦਾ ਬੈਠਾ ਪੈਸੇ ਹੁਣ ਕਰਾ ਦੇਣਾ। ਇਹ ਤੇਰੀ ਮਰਜ਼ੀ।
ਨਹੀਂ, ਮੈਂ ਸਮਝ ਗਿਆ ਤੇਰੀ ਗੱਲ।
ਉਦੋਂ ਬਾਅਦ ਗਾਹਾਂ ਭਾਈ ਗਾਹਾਂ ਗਾਹਕ ਲੱਗੇ ਨਾ ਲੱਗੇ, ਇਹ ਤੇਰੀ ਮਰਜ਼ੀ।
ਨਹੀਂ ਨਹੀਂ, ਉਹ ਤਾਂ ਸਹੀ ਹੈਗਾ।
ਜਿਹੜਾ ਹੁਣ ਟਾਈਮ ਹੈਗਾ, ਇਹ ਟਾਈਮ ਵੇਖਦਾ ਹੁੰਦਾ ਹੈਗਾ। ਜੇ ਵੇਚ ਕੇ ਚੰਗਾ ਰਹੇਗਾ, ਨਹੀਂ ਭਾਈ ਤੇਰਾ ਮਤਲਬ ਹੈਗਾ।
ਹਾਂ ਹਾਂ, ਉਹ ਤਾਂ ਸਹੀ ਹੈਗਾ।
ਹੈ ਬਸ ਜਿੰਨਾ ਮੁੱਲ ਮੈਂ ਲਾ ਦੂੰਗਾ, ਅੱਜ ਨਹੀਂ ਲੱਗਦਾ, ਕੱਲ ਨੂੰ ਮੂੰਹ ਲੱਗ ਜੇ।
ਨਹੀਂ, ਉਹ ਤਾਂ ਗੱਲ ਸਹੀ ਹੈ।
ਜਿੰਨਾ ਮੁੱਲ ਮੈਂ ਅੱਜ ਲਾ ਦੂੰ ਨਾ।
ਮੋਟਰ ਦੀ ਮਿਸਾਲ ਲਾ ਲਾ, ਉਧਰ ਚਾਰ ਨਾ ਗਏ 2000 ਦਾ ਕਿੰਨੇ ਹੋਣੇ? 8 ਹੈ ਆ ਤੇਰਾ, ਇਹਦੇ ਕਿੰਨੇ ਲੱਗਿਆ? 7 15 5 5 ਦੇ ਲਾ।
ਕਿਹੜੇ ਦਾ ਲਾ ਪੰਜ ਪੰਜ ਦੇ?
25। ਤੂੰ ਕਿੰਨੇ ਦਾ?
25।
25, ਹਾਂ।
ਇੱਕ ਹੋਰ ਰਹਿ ਗਈ ਫਿਰ। 40 ਬਣ ਗਿਆ ਇਹਦੇ ਵਾਲੇ ਹਿਸਾਬ ਨਾਲ ਤਾਂ।
ਉਹ ਰਹਿ ਗਿਆ ਇੱਕ।
ਇਹਦੇ ਹਿਸਾਬ ਨਾਲ ਤਾਂ 40 ਬਣ ਗਿਆ।
ਨਾ, ਪੰਜ ਤੂੰ ਪੰਜ ਪੰਜ ਕਿਹੜੇ ਲਾਤੇ?
ਚਾਰ ਲਾਏ, ਚਾਰ।
ਕਿਹੜੇ ਲਾਤੇ?
2000 ਦੇ ਛੋਟੇ।
ਤੈਂ ਕਿਹੜੇ ਲਾਤੇ?
ਨਹੀਂ ਨਹੀਂ, ਚਾਰ ਲੱਖ ਛੋਟੇ।
35 ਬਣਦਾ।
ਚਾਰ ਲਾਏ ਛੋਟੇ।
ਆ ਫੜ ਬਾਈ।
ਦੱਸ ਦੇ, ਕੋਈ ਗੱਲ ਨਹੀਂ।
26,000 ਤੁਸੀਂ ਦੇਣੇ ਨੇ?
ਨਾ ਨਾ।
26 ਦੇ ਦੇਣੇ ਨੇ?
ਨਹੀਂ ਨਹੀਂ, ਤੈਨੂੰ ਇੱਕੋ ਹੀ ਗੱਲ ਦੱਸਾਂ, ਲੈਣੇ ਕਰਨੇ ਮਰਜ਼ੀ ਆ।
ਹਾਂ।
35,000 ਦੇ ਦੇਊਂਗਾ।
ਇੱਕ ਮਿੰਟ ਖੜ ਜਾ, ਤੂੰ ਨਾ ਕੱਢ ਬਾਈ, ਤੂੰ ਨਾ ਲਾਇਆ ਐ ਨਹੀਂ ਵਿਕਦੇ ਗੇ।
ਦਿੰਦਾ ਨਹੀਂ ਯਾਰ।
ਨਾ ਗੱਲ ਐ ਬਾਈ, ਨਾ ਤੂੰ ਵੇਚ ਲਈ 27 ਦੇ ਤੁਸੀਂ ਦੇਣੇ ਨੇ?
ਨਾ ਨਾ।
ਨਾ ਵੀਰ ਨੂੰ ਮਰਜ਼ੀ ਵੇਚ ਲਈ ਹੁਣ। ਚੱਕੋ ਬਈ, ਤੁਹਾਡੀ ਮਰਜ਼ੀ ਆ, ਤੁਹਾਡਾ ਮਾਲ ਆ ਯਾਰ।
27,000 ਰੁਪਏ ਲੱਗ ਗਿਆ।
27,000 ਰੁਪਏ ਲਾਤਾ।
ਇਹ 35, ਤੁਹਾਡਾ 27 ਨਹੀਂ, ਇਹਦਾ 35 ਨਹੀਂ।
ਹਾਂ।
ਮੈਂ ਕੁਛ ਕਹਿੰਦੇ ਬਾਜਵੀ ਗੱਲ।
ਦੇਖ ਲੈ ਯਾਰ।
ਦੇਖਣਾ ਕੀ ਬਾਜਵੀ ਦੀ ਗੱਲ ਕਰੂੰ ਨਾ।
ਯਾਰ ਆਹ
ਨਾ ਇਹਦਾ ਧੱਕਾ ਹੋਵੇ ਨਾ ਇਹਦਾ। ਨਹੀਂ, ਮਹਿੰਗੇ ਨਹੀਂ ਪੈਣ ਦਿੰਦੇ ਬਾਈ, ਨਾ ਤਾਂ ਇਹਨਾਂ ਧੱਕਾ ਹੋਵੇ ਨਾ ਇਹਨਾਂ ਦਾ ਧੱਕਾ ਹੋਵੇ। ਪੂਰੇ 30 ਦੇ ਫੜਾ ਦੇ ਬਸ। 5000 ਘੱਟ ਗਿਆ, ਇਹ 3000 ਵੱਧ ਜਾਂਦੇ ਆ, ਪੰਜਾਬੀ ਚ ਗੱਲ ਆ। ਹੁਣ ਝਾਕ ਨਾ ਕਰੀ ਉੱਪਰ ਇੱਕ ਪੈਸੇ ਦੀ ਵੀ। ਹਾਂ।
ਉਹ ਨਗ ਕੇ ਦੇਖੀਏ ਨਾ, ਮੁਰਗੇ ਨੇ ਵਿੱਚ ਤਾਂ।
ਉਹ ਮੁਰਗਾ ਵੀ ਕਈ ਵਾਰੀ 5-6 ਕਿਲੋ ਨਿਕਲਦਾ।
ਐ ਕਰ, ਇਹਨੂੰ ਮੈਨੂੰ ਬਣਾ ਕੱਲੇ ਨੂੰ, ਮੈਂ ਕੱਲੇ ਹੀ ਖਾ ਜੂ ਯਾਰ।
ਇਹਦਾ 2000 ਤਾਂ ਲਾਤਾ ਮੁਰਗੇ ਦਾ ਥੋੜਾ।
ਕੱਲਾ ਖਾ ਜੂ ਯਾਰ, ਵਿਚਾਰਾ ਰਹਿ ਗਿਆ, ਜੇ ਬਾਟੀ ਰਹਿ ਗਿਆ ਵਿੱਚੋਂ ਮੇਰਾ 20,000 ਰੁਪਏ ਦੂੰ ਤੈਨੂੰ ਯਾਰ। ਕਿੰਨਾ ਕਾ ਮੈਨੂੰ ਵੀ।
ਹਜ਼ਾਰ ਹੋਰ ਘੱਟ ਕਰ ਲੈ, 34 ਦੇ ਕਰ।
ਨਾ ਨਾ, 34 ਹਾਂ।
ਆਪਣੋ ਆਪਣੀ ਹੈ ਪੰਜਾਬੀ ਚ ਗੱਲ।
ਜੇ ਦੇਣਾ ਕਾ ਫਿਰ ਖੁਸ਼ ਹੋ ਕੇ ਦੇ ਹੀ ਨਾ ਸੀ ਯਾਰ।
1000 ਦੇ ਦੇ ਆਪਣਾ ਵੈਸੇ।
ਦੇ ਪੈਸੇ।
ਲਓ ਬਾਈ, 30,000 ਦਾ ਸੌਦਾ ਹੋ ਗਿਆ।
ਜਦ ਗਿਆ ਐ ਬਾਈ ਵਿੱਚ ਮਾਲ ਆ।
ਸਸਤੇ ਲੈ ਲੈ, ਇਹਦਾ ਚੱਲੀ ਜਾਂਦਾ ਇਹਦਾ ਕੰਮ।
ਗਾਹਾਂ ਉਹਦੇ ਕਰਮ ਨੇ ਯਾਰ। ਉਹ ਗਾਹਾਂ ਕਿਹਨੇ ਦੇਖਿਆ ਯਾਰ, ਪਤਾ ਮੈਂ ਵੀ ਇਹ ਆਪਾਂ ਲਿਖਾਈ ਕਰਾਉਣੀ ਆ, ਉਹ ਮੱਕਰਾ ਉਹਦੇ ਮਗਰ ਹੈ।
ਨਿੰਬੂ
ਹਾਂ ਹਾਂ, ਲਿਆ ਦਿੰਦੇ ਆ।
ਨੂੰ ਮਾਰਨਾ ਫੋਨ।
ਚਾਰ ਦੀ ਥੋੜੀ ਲਿਖਾਈ ਹੋਊਗੀ, ਦੂਜੇ ਚੁੰਗਦੇ ਨੇ ਬਾਈ।
ਇਹਨੂੰ ਤਾਂ ਆ ਚਾਹੁੰਦਾ ਬਾਈ।
ਨਾ ਨਾ।
ਇਹਦੇ ਮਗਰ ਦੋਨੇ ਨੇ ਬਾਈ, ਬੱਕਰੇ ਨੇ।
ਅੱਛਾ, ਇੱਕ ਹੋਰ ਕਿਹੜਾ?
ਉਹ ਕਾਲਾ ਜਿਹਾ।
ਅੱਛਾ, ਕਾਲਾ ਜਿਹਾ ਆਈ।
ਉਹਦੀਆਂ ਦੋ ਪੱਠਾਂ ਨੇ, ਉਹਦੇ ਬੈਠੀ ਹੈ।
ਖੋਲ੍ਹੇ ਕੇ ਪਰਲੀ ਪਰਲੀ ਦੇ ਨੇ
ਹੈ? ਆ ਜਿਹੜੀ ਹੱਥ ਚੱਲ ਬੈਠੀ ਹੈ, ਜਿਹੜੀ ਉਰੇ ਨੂੰ ਮੂੰਹ ਕਰੀ। ਹਾਂ।
ਅੱਠ ਨਗ ਨੇ ਇਹ, ਚਾਰ ਦੀ ਲਿਖਾਈ ਹੋਊ, ਚਾਰ ਦੇ ਚੁੰਗਦੇ ਨੇ।
9 9 9 ਤੇ 10 ਆਊਗਾ, 19 ਹੈ।
ਆ ਦੂਜੇ ਦਿਨ
ਗਿਆ 10 ਹੋ ਗਿਆ, 11, 12, 13, 14, 15, 16, 17, 18, 19।
ਯਾਰ, ਬਾਕੀ ਤੈਨੂੰ ਲਿਆ ਦੇਣਾ ਘੰਟੇ।
ਕੋਈ ਗੱਲ
ਕਿੰਨੇ ਰਹਿ ਗਏ? ਮੈਂ?